ਉਹ ਜ਼ਿੰਦਗੀ ਦੇ ਹਰ ਦੁੱਖ ਹਰ ਸੁੱਖ ਵਿੱਚ, ਉਹ ਜ਼ਿੰਦਗੀ ਦੇ ਹਰ ਸੁੱਖ ਹਰ ਦੁੱਖ ਵਿੱਚ, ਬਸ ਜਪਦਾ ਰਵਾਂ ਮੈਂ ਤੇਰਾ ਨਾਮ ਕਾਸ਼ੀ ਵਾਲਿਆ। ਦੇਂਦੇ ਚਰਨਾਂ ਦੇ ਵਿੱਚ ਥੋੜੀ ਥਾਂ ਕਾਸ਼ੀ ਵਾਲਿਆ। ਬਿੰਦੀ ਬੇਈਮਾਨ YouTube, ਸਾਡਾ ਯੂਟਿਊਬਰ ਭਰਾ ਬਿੰਦੀ ਬੇਈਮਾਨ ਸਪੈਸ਼ਲ ਤੌਰ ਤੇ ਇਸ ਪ੍ਰੋਗਰਾਮ ਨੂੰ ਕਵਰ ਕਰ ਰਿਹਾ। ਸ਼ੁਕਰਗੁਜ਼ਾਰ ਹਾਂ ਗੁਰਵਿੰਦਰ ਬਿੰਦੀ ਜੀ। ਉਹ ਕੰਜੂਸੀ ਦਿਖਾਏ ਤੁਸੀਂ ਰੱਬੀ ਮੋਢੇ ਮਾਰ ਕੇ,
ਕੰਜੂਸੀ ਦਿਖਾਏ ਤੁਸੀਂ ਰੱਬੀ ਮੋਢੇ ਮਾਰ ਕੇ,
ਉਹ ਕੰਜੂਸੀ ਦਿਖਾਏ ਤੁਸੀਂ ਰੱਬੀ ਮੋਢੇ ਮਾਰ ਕੇ,
ਕੰਜੂਸੀ ਦਿਖਾਏ ਤੁਸੀਂ ਰੱਬੀ ਮੋਢੇ ਮਾਰ ਕੇ।
ਉਹ ਵੱਡੇ ਵੱਡੇ ਪੱਥਰ ਸੀ ਗੰਗਾ ਵਿੱਚ ਤਾਰ ਤੇ,
ਵੱਡੇ ਵੱਡੇ ਪੱਥਰ ਸੀ ਗੰਗਾ ਵਿੱਚ ਤਾਰ ਤੇ।
ਉਹ ਕੰਜੂਸੀ ਦਿਖਾਏ ਤੁਸੀਂ ਉਹ ਵੱਡੇ ਵੱਡੇ ਪੱਥਰ ਸੀ
ਰੱਬੀ ਮੋਢੇ ਮਾਰ ਕੇ, ਗੰਗਾ ਵਿੱਚ ਤਾਰ ਤੇ।
ਤਾਈਓ ਜਪਦਾ ਜ਼ਮਾਨਾ ਤੇਰਾ ਨਾਂ ਨਾ ਕਾਸ਼ੀ ਵਾਲਿਆ। ਦੇਂਦੇ ਚਰਨਾਂ ਦੇ ਵਿੱਚ ਥੋੜੀ ਥਾਂ ਤਾਂ ਕਾਸ਼ੀ ਵਾਲਿਆ।
ਸ਼ੋਭਾ ਯਾਤਰਾ ਦੀ ਪਵਿੱਤਰਤਾ ਨੂੰ ਕਾਇਮ ਰੱਖਦੇ ਹੋਏ ਜਿਹੜਾ ਅੱਜ ਕੱਲ੍ਹ ਟ੍ਰੈਂਡ ਚੱਲਿਆ ਵੀ ਆਪਾਂ ਮੂੰਹ ਜਿਹਾ ਲਾ ਕੇ ਫਿਰਦੇ ਹਾਂ, ਇਹ ਨਹੀਂ ਚਾਹੀਦਾ। ਪ੍ਰਬੰਧਕਾਂ ਵੱਲੋਂ ਬੇਨਤੀ ਆ ਵੀ ਭਾਈ ਇਹ ਜਿਹੜਾ ਤੁਸੀਂ ਭੇਸ ਬਦਲਦੇ ਆ, ਇਹ ਨਾ ਕਰੋ। ਜਿਹੜੇ ਆਪਣਾ ਸਹੀ ਫੇਸ ਆ, ਉਹਦੇ ਨਾਲ ਹੀ ਆਪਣੀ ਹਾਜ਼ਰੀ ਲਵਾਓ। ਨਹੀਂ ਤਾਂ ਫਿਰ ਸਾਡੇ ਸੇਵਾਦਾਰ ਜਿਹੜਾ ਉਹ ਲਾਹ ਕੇ ਫਿਰ ਤੁਹਾਨੂੰ ਇੱਕ ਪਾਸੇ ਕਰ ਦੇਣਗੇ, ਉਹ ਠੀਕ ਨਹੀਂ ਹੈਗਾ। ਸਾਰੇ ਸੰਗਤ ਨੂੰ ਬੇਗਾਨਾ ਨਾਲ ਸਹਿਮਤ ਨਹੀਂ ਆ, ਇਸ ਕਰਕੇ ਇਸ ਲਈ ਅਲਾਉਡ ਨਹੀਂ ਆ, ਨਾ ਕਿਸੇ ਨੇ ਭੰਗੜਾ ਪਾਉਣਾ ਹੈ। ਬਸ ਹਲੋ। ਪਟਾਕੇ ਜਿਹੜੇ ਆ ਉਹ ਚਲਾਉਣ ਦੀ ਮਨਾਹੀ ਆ, ਚਾਹੇ ਉਹ ਰਿਵਾਲਵਰ ਚੋਂ ਆ, ਚਾਹੇ ਬੰਦੂਕ ਚੋਂ ਆ, ਬੁਲਟ ਮੋਟਰਸਾਈਕਲ ਦੇ ਹੋਣ, ਕਿਸੇ ਤਰੀਕੇ ਦਾ ਕੋਈ ਪਟਾਕਾ ਆ ਉਹ ਨਹੀਂ ਚਲਾਉਣਾ ਹੈਗਾ। ਪ੍ਰਬੰਧਕਾਂ ਵੱਲੋਂ ਬੇਨਤੀ ਆ, ਤੁਸੀਂ ਹਰ ਸਾਲ ਸਾਨੂੰ ਸਾਥ ਦਿੰਦੇ ਆ, ਇਸ ਵਾਰ ਵੀ ਤੁਸੀਂ ਸਾਥ ਦਿਓ। ਸਾਰੇ ਹੀ ਜਦੋਂ ਅਸੀਂ ਮੈਂ ਅਮਰੀਕਾ 'ਚ ਗਏ ਸੀਗੇ, ਉੱਥੇ ਇਹੀ ਗੱਲ ਚੱਲਦੀ ਸੀ ਕਿ ਜਿਹੜਾ ਫਿਲੌਰ ਦਾ ਨਗਰ ਕੀਰਤਨ ਹੈ ਬਹੁਤ ਵਧੀਆ ਆ, ਜਿਹੜੀ ਸੰਗਤ ਆ ਬਹੁਤ ਡਿਸਪਲਿਨ ਵਿੱਚ ਆ, ਤੇ ਆਪਾਂ ਜਿਹੜਾ ਇਹ ਡਿਸਪਲਿਨ ਆ ਉਹਨੂੰ ਕਾਇਮ ਰੱਖਣਾ ਆ। ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਜਿੱਦਾਂ ਤੁਸੀਂ ਜਿਹੜਾ ਆਪਣਾ ਆਹ ਤੁਹਾਨੂੰ ਬੇਨਤੀ ਕੀਤੀ ਸੀ, ਫਾਟਕ ਬੰਦ ਹੀ ਮੈਨੂੰ ਲੱਗਦਾ ਹੋ ਗਿਆ, ਕੋਈ ਗੱਡੀ ਮੋਟਰ ਨਹੀਂ ਆ ਰਹੀ, ਤਾਂ ਪ੍ਰਸ਼ਾਸਨ ਦੇ ਬਹੁਤ ਧੰਨਵਾਦੀ ਆ ਜੀ। ਸ਼੍ਰੀ ਐਸਡੀਐਮ ਅਮਨਪਾਲ ਸਿੰਘ ਜੀ, ਐਸਐਚਓ ਸੰਜੀਵ ਕਪੂਰ ਜੀ, ਡੀਐਸਪੀ ਬਲ ਸਾਹਿਬ, ਨਗਰ ਕੌਂਸਲ ਦੇ ਮੈਂਬਰ, ਸਾਰੇ ਹੀ ਜੋ ਸਟਾਫ ਜਿਹੜਾ ਜੋ ਵੀ ਮਹਿਕਮਾ ਨਗਰ ਕੀਰਤਨ ਦੇ ਨਾਲ ਸੰਬੰਧ ਸੀ, ਉਹਨਾਂ ਨੇ ਤਕਰੀਬਨ ਬਹੁਤ ਵਧੀਆ ਕੰਮ ਕੀਤਾ। ਤਾਂ ਪ੍ਰਬੰਧਕ ਕਮੇਟੀ ਜੋ ਸਾਰੇ ਹੀ ਮਹਿਕਮਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ ਜੀ।
ਸੋਲਾਂ ਸਤਾਰਾਂ ਫਰਵਰੀ ਨੂੰ ਭੇਤਾ ਵਿਖੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਗੁਰਪੁਰਬ ਆ, ਤੋਂ ਸੰਗਤਾਂ ਨੂੰ ਉੱਥੇ ਪਹੁੰਚਣ ਦੀ ਬੇਨਤੀ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ।
ਹੋ ਤੇਰੇ ਬਿਨਾਂ ਸਾਡਾ ਕੋਈ ਨਾ ਸਹਾਰਾ, ਤੇਰੇ ਬਿਨਾਂ ਸਾਡਾ ਕੋਈ ਨਾ ਸਹਾਰਾ, ਹੋ ਛੱਡਣਾ ਨਹੀਂ ਅਸੀਂ ਤੇਰਾ ਦੁਆਰਾ, ਛੱਡਣਾ ਨਹੀਂ ਅਸੀਂ ਤੇਰਾ ਦੁਆਰਾ। ਹੋ ਤੇਰੇ ਬਿਨਾਂ ਸਾਡਾ ਕੋਈ ਨਾ ਸਹਾਰਾ, ਛੱਡਣਾ ਨਹੀਂ ਅਸੀਂ ਤੇਰਾ ਦੁਆਰਾ। ਖੜਾ ਹੱਥ ਜੋੜੇ ਮੈਂ ਕਹਾਂ ਕਹਾਂ ਕਾਸ਼ੀ ਵਾਲਿਆ, ਚਰਨਾਂ ਦੇ ਵਿੱਚ ਥੋੜੀ ਥਾਂ ਕਾਸ਼ੀ ਵਾਲਿਆ। ਬਾਜ ਕਬੀਰ ਬੈਸ ਹਾਲੈਂਡ, ਬਹੁਤ ਸਾਰਾ ਆਸ਼ੀਰਵਾਦ ਬਹੁਤ। ਔਰ ਸਾਡੇ ਰਜਿੰਦਰ ਗਜਲਾ ਸਾਹਿਬ, ਉਹਨਾਂ ਵੱਲੋਂ, ਗਜਲਾ ਫੈਮਿਲੀ ਵੱਲੋਂ ਬਹੁਤ ਸਾਰਾ ਆਸ਼ੀਰਵਾਦ, ਬਹੁਤ ਸਾਰਾ ਪਿਆਰ ਨਾਇਤ ਹੋਇਆ, ਸ਼ੁਕਰਗੁਜ਼ਾਰ ਹਾਂ। ਜੰਜੂਸੀ ਦਿਖਾਏ ਤੁਸੀਂ ਰੱਬੀ ਮੋਢੇ ਮਾਰ ਕੇ,
ਕੰਜੂਸੀ ਦਿਖਾਏ ਤੁਸੀਂ ਰੱਬੀ ਮੋਢੇ ਮਾਰ ਕੇ,
ਉਹ ਵੱਡੇ ਵੱਡੇ ਪੱਥਰ ਸੀ ਗੰਗਾ ਵਿੱਚ ਤਾਰ ਤੇ,
ਵੱਡੇ ਵੱਡੇ ਪੱਥਰ ਸੀ ਗੰਗਾ ਵਿੱਚ ਤਾਰ ਤੇ,
ਉਹ ਜੰਜੂਸੀ ਦਿਖਾਏ ਤੁਸੀਂ ਉਹ ਵੱਡੇ ਵੱਡੇ ਪੱਥਰ ਸੀ
ਰੱਬੀ ਮੋਢੇ ਮਾਰ ਕੇ, ਗੰਗਾ ਵਿੱਚ ਤਾਰ ਤੇ।
ਉਹ ਤਾਈਓ ਜਪਦਾ ਜ਼ਮਾਨਾ ਤੇਰਾ ਨਾਂ ਕਾਸ਼ੀ ਵਾਲਿਆ, ਉਹ ਚਰਨਾਂ ਦੇ ਵਿੱਚ ਥੋੜੀ ਥਾਂ ਕਾਸ਼ੀ ਵਾਲਿਆ।
ਆਪਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੋ ਸਰੂਪ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੇ, ਉਹ ਆਪਣੇ ਕੋਲ ਥੋੜੀ ਦੇਰ ਬਾਅਦ ਪਹੁੰਚ ਰਹੇ ਨੇ। ਆਪਾਂ ਸਾਰੇ ਹੀ ਜੈਕਾਰਾ ਬੋਲ ਕੇ ਸਵਾਗਤ ਕਰੀਏ। ਸਾਰੇ ਹੀ ਸੰਗਤਾਂ ਹੱਥ ਉੱਪਰ ਨੂੰ ਕਰਕੇ ਜੈਕਾਰਾ ਲਾਉਣਾ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਵਾਗਤ ਕਰਨਾ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਸਵਾਗਤ ਕਰਨਾ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਤੋ ਪਾਲਕੀ ਸਾਹਿਬ ਜੋ ਸ੍ਰੀ ਗੁਰੂ ਰਵਿਦਾਸ ਭਵਨ ਫਿਲੌਰ ਤੋਂ ਆਈ ਸੀ, ਉਹ ਇਸ ਵੇਲੇ ਡਾਕਟਰ ਬੀ ਆਰ ਅੰਬੇਦਕਰ ਚੌਂਕ ਵਿਖੇ ਪਹੁੰਚ ਗਈ ਹੈ ਜੀ। ਤਾਂ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਥੋੜਾ ਪਿੱਛੇ ਪਿੱਛੇ ਹਟ ਜਾਓ ਤਾਂ ਕਿ ਨਗਰ ਕੀਰਤਨ ਵਿੱਚ ਕੋਈ ਵੀ ਰੁਕਾਵਟ ਨਾ ਪਵੇ। ਟਰਾਲੀ ਤੇ ਬਿਰਾਜਮਾਨ ਨੇ ਇੱਕ ਸੌ ਅੱਠ ਸੰਤ ਰਾਮ ਸੇਵਕ ਜੀ ਹਰੀਪੁਰ ਵਾਲੇ, ਇੱਕ ਸੌ ਅੱਠ ਸੰਤ ਪਰਮਜੀਤ ਦਾਸ ਜੀ ਨਗਰ ਵਾਲੇ, ਬੀਬੀ ਨਿੰਮੋ ਜੀ, ਇੱਕ ਚਿਸ਼ਤੀ ਸਾਹਿਬ ਜੀ, ਸੰਤ ਜਸਪਾਲ ਜੀ, ਡੇਰਾ ਬਾਬਾ ਬ੍ਰਹਮਦਾਸ ਜੀ, ਜੋ ਨਗਰ ਕੀਰਤਨ ਦੀ ਅਗਵਾਈ ਕਰ ਰਹੇ ਨੇ। ਬਾਕੀ ਹੋਰ ਮਹਾਂਪੁਰਸ਼ ਵੀ ਟਰਾਲੀ ਦੇ ਬਿਰਾਜਮਾਨ ਨੇ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ ਇੱਥੇ ਨਗਰ ਕੀਰਤਨ ਵਿੱਚ ਸ਼ਾਮਲ ਹੋਣ ਤੇ ਬਹੁਤ ਬਹੁਤ ਧੰਨਵਾਦ ਜੀ। ਮੈਂ ਹੁਣ ਅਵਤਾਰ ਜੀ ਉਹਨਾਂ ਨੂੰ ਬੇਨਤੀ ਕਰੂੰਗਾ। ਅਵਤਾਰ ਜੀ।
ਪ੍ਰਬੰਧਕ ਕਮੇਟੀ ਨੂਰਮਹਿਲ ਰੋਡ ਫਿਲੌਰ ਤੋਂ ਪ੍ਰਧਾਨ ਰਾਮ ਮੂਰਤੀ ਜੀ, ਵਾਈਸ ਪ੍ਰਧਾਨ ਕੁਲਵਿੰਦਰ ਬੱਬਾ ਜੀ, ਚੇਅਰਮੈਨ ਵਿਸ਼ਾਲ ਜੀ, ਚੇਅਰਮੈਨ ਪਰਮਾਨੰਦ ਜੀ, ਕੈਸ਼ੀਅਰ ਸ਼੍ਰੀ ਪ੍ਰਿਥੀ ਚੰਦ ਜੀ, ਐਮ ਸੀ ਰਾਏ ਵਰਿੰਦਰ ਜੀ, ਰਾਜਕੁਮਾਰ ਸਿਮਿਕ ਜੀ, ਚਮਨ ਲਾਲ ਜੀ, ਜਨਰਲ ਸਕੱਤਰ ਰਜਿੰਦਰ ਸੰਧੂ ਜੀ, ਸਰਬਜੀਤ ਜੀ, ਮਦਨ ਲਾਲ ਜੀ, ਸ਼ਹਿਰੀ ਪ੍ਰਧਾਨ ਅਸ਼ੋਕ ਫੌਜੀ ਜੀ, ਦਿਨੇਸ਼ ਜੀ ਤੇ ਲਾਡੀ ਬ੍ਰਹਮਪੁਰੀ ਜੀ। ਇਹ ਸਾਰੇ ਹੀ ਸ੍ਰੀ ਗੁਰੂ ਰਵਿਦਾਸ ਮੰਦਿਰ ਨੂਰਮਹਿਲ ਰੋਡ ਫਿਲੌਰ ਦੇ ਮੈਂਬਰ ਨੇ ਜੋ ਤੁਹਾਡੀ ਸੇਵਾ ਕਰ ਰਹੇ ਨੇ। ਜਿਵੇਂ ਆਪਾਂ ਸਾਰੇ ਹੀ ਸੰਗਤਾਂ ਨੂੰ ਪਤਾ ਆ ਕਿ ਸੰਗਤਾਂ ਦਾ ਜਿਹੜਾ ਨਾ ਅੱਜ ਨਗਰ ਕੀਰਤਨ ਹੈ, ਲੇਕਿਨ ਦੋਨੇ ਪ੍ਰਬੰਧਕ ਕਮੇਟੀਆਂ ਘੱਟੋ ਘੱਟ ਦੋ ਢਾਈ ਮਹੀਨੇ ਤੋਂ ਇਸ ਤਿਆਰੀ ਵਿੱਚ ਲੱਗੇ ਹੋਏ ਨੇ। ਤੋਂ ਮੈਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆ ਜੋ ਬਹੁਤ ਸਹਿਯੋਗ ਦੇ ਰਹੀਆਂ ਨੇ। ਹਾਂਜੀ, M L A Vikramjit Singh Chaudhary, madam Karamjit Kaur Chaudhary, Dara Singh ji, Roxy ji, Ravi Kumar, Rakesh Kalia ji, Ashwani Kumar Ashu ji, Sunny Tarikha ji, Gurpreet Singh Johal, Lala Amar ji, Lakhvir Ashaur, Piyush Rajwinder M C ਜੀ, ਬਹੁਤ ਬਹੁਤ ਧੰਨਵਾਦ। ਪ੍ਰਿਥੀਪਾਲ ਸਿੰਘ ਖਹਿਰਾ, ਜਨਰਲ ਸਕੱਤਰ ਪ੍ਰਦੇਸ਼ ਕਾਂਗਰਸ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜੀ।
ਫੁੱਲਾਂ ਦੀ ਵਰਖਾ ਲਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ।
ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ।
ਫੁੱਲਾਂ ਦੀ ਵਰਖਾ ਲਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ।
ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ।
ਦੋਵੇਂ ਹੱਥ ਉੱਪਰ ਕਰਨੇ ਨੇ ਜਿਹਨਾਂ ਨੂੰ ਖੁਸ਼ੀ ਅੱਜ ਦਿਨ ਦੀ। ਫੁੱਲਾਂ ਦੀ ਵਰਖਾ ਲਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ।
ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ।
ਅੱਜ ਫੁੱਲਾਂ ਦੀ ਵਰਖਾ ਲਾਈ।
ਫੁੱਲਾਂ ਦੀ ਵਰਖਾ ਲਾਈ।
ਅੱਜ ਫੁੱਲਾਂ ਦੀ ਵਰਖਾ ਲਾਈ।
ਫੁੱਲਾਂ ਦੀ ਵਰਖਾ ਲਾਈ।
ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ। ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ। ਉਹ ਦੇਸ਼ ਵਿਦੇਸ਼ ਤੋਂ ਆਈਆਂ ਸੰਗਤਾਂ,
ਵਿਦੇਸ਼ ਤੋਂ ਆਈਆਂ ਸੰਗਤਾਂ,
ਚੜੀਆਂ ਨੇ ਸਤਿਗੁਰ ਦੀਆਂ ਰੰਗਤਾਂ।
ਸਤਿਗੁਰ ਦੀਆਂ ਰੰਗਤਾਂ।
ਦੇਸ਼ ਵਿਦੇਸ਼ ਤੋਂ ਉਹ ਚੜੀਆਂ ਨੇ ਕੈਸੀ ਖੇਡ ਰਚਾਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ।
ਆਈਆਂ ਸੰਗਤਾਂ, ਸਤਿਗੁਰ ਦੀਆਂ ਰੰਗਤਾਂ। ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ,
ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਫੁੱਲਾਂ।
ਦੀ ਵਰਖਾ ਲਾਈ।
ਸਰਵਣ ਸਿੰਘ ਜੀ, ਸਾਬਕਾ ਮੰਤਰੀ ਪੰਜਾਬ ਸਰਕਾਰ, ਬਾਬਾ ਸਰੂਪ ਜੀ, ਹੰਸਰਾਜ ਜੀ ਰਾਣਾ, ਸੁਖਦੇਵ ਸਿੰਘ ਜੀ ਨੰਬਰਦਾਰ ਪ੍ਰਧਾਨ ਨੇ ਪੰਜ- ਯੂਨੀਅਨ ਦੇ, ਤੇ ਹੋਰ ਸਾਰੇ ਮਹਾਂਪੁਰਸ਼ ਨਗਰ ਕੀਰਤਨ 'ਚ ਆਪਣੀ ਹਾਜ਼ਰੀ ਲਵਾ ਰਹੇ ਨੇ ਜੀ। ਸੰਗਤਾਂ ਦਾ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਨਾਮ ਤੇਰੇ ਦੀ ਚੜੀ ਖੁਮਾਰੀ,
ਨਾਮ ਤੇਰੇ ਦੀ ਚੜੀ ਖੁਮਾਰੀ,
ਫਿਲੌਰ ਦੀ ਧਰਤੀ ਲੱਗੇ ਪਿਆਰੀ,
ਲਾਹੌਰ ਦੀ ਧਰਤੀ ਲੱਗੇ ਪਿਆਰੀ।
ਉਹ ਨਾਮ ਤੇਰੇ ਦੀ ਫਿਲੌਰ ਦੀ ਧਰਤੀ ਹਰ ਪਾਸੇ ਰੌਣਕ ਛਾਈ, ਸਤਿਗੁਰ ਨੇ ਫੁੱਲਾਂ ਦੀ ਵਰਖਾ ਲਾਈ,
ਚੜੀ ਖੁਮਾਰੀ, ਲੱਗੇ ਪਿਆਰੀ। ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ।
ਅੱਜ ਫੁੱਲਾਂ ਦੀ ਵਰਖਾ ਲਾਈ,
ਅੱਜ ਫੁੱਲਾਂ ਦੀ ਵਰਖਾ ਲਾਈ,
ਅੱਜ ਫੁੱਲਾਂ ਦੀ ਵਰਖਾ ਲਾਈ,
ਫੁੱਲਾਂ ਦੀ ਵਰਖਾ ਲਾਈ,
ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ,
ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਫੁੱਲਾਂ ਦੀ ਵਰਖਾ
ਲਾਈ। ਅਮੀਰ ਚੰਦ ਜੀ, ਉਹਨਾਂ ਵੱਲੋਂ ਬਹੁਤ ਸਾਰਾ ਆਸ਼ੀਰਵਾਦ, ਬਹੁਤ ਸਾਰਾ ਪਿਆਰ ਮਿਲਦਾ ਹੈ, ਸ਼ੁਕਰੀਆ।
ਆਪਾਂ ਸਾਰਿਆਂ ਨੇ ਹਾਜ਼ਰੀ ਲਵਾਉਣੀ ਆ ਜੀ।
ਕੀ ਜੈ।
ਰਵਿਦਾਸ ਸ਼ਕਤੀ ਰਵਿਦਾਸ ਸ਼ਕਤੀ
ਅਮਰ ਹੈ, ਅਮਰ ਹੈ।
ਏਦਾਂ ਹੀ ਹੱਥ ਉੱਪਰ ਕਰਨੇ ਨੇ। ਕੀ ਛੋਟਾ ਕੀ ਵੱਡੇ ਸਾਰੇ, ਛੋਟਾ ਵੱਡੇ ਸਾਰੇ, ਕੀ ਵੱਡਾ ਕੀ ਛੋਟੇ ਸਾਰੇ,
ਵੱਡਾ ਕੀ ਛੋਟੇ ਸਾਰੇ,
ਉੱਚੀ ਉੱਚੀ ਲਾਉਣ ਜੈਕਾਰੇ,
ਉੱਚੀ ਉੱਚੀ ਲਾਉਣ ਜੈਕਾਰੇ, ਛੋਟੇ ਸਾਰੇ, ਲਾਉਣ ਜੈਕਾਰੇ।
ਕੀ ਵੱਡਾ ਕੀ ਉੱਚੀ ਉੱਚੀ ਸਭ ਦੀ ਹੋ ਚੁੱਪ ਹੋਈ ਸਤਿਗੁਰ ਨੇ ਫੁੱਲਾਂ ਦੀ ਵਰਖਾ ਲਾਈ, ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ, ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ। ਮੈਂ ਫੜਿਆ ਲੜ ਤੇਰਾ ਸਤਿਗੁਰੂ, ਮੈਂ ਫੜਿਆ ਲੜ ਤੇਰਾ,
ਫੜਿਆ ਲੜ ਤੇਰਾ ਸਤਿਗੁਰੂ, ਮੈਂ ਫੜਿਆ ਲੜ ਤੇਰਾ,
ਮੈਂ ਫੜਿਆ ਲੜ ਤੇਰਾ ਸਤਿਗੁਰੂ, ਮੈਂ ਫੜਿਆ ਲੜ ਤੇਰਾ,
ਮੈਂ ਫੜਿਆ ਲੜ ਤੇਰਾ ਸਤਿਗੁਰੂ, ਮੈਂ ਫੜਿਆ ਲੜ ਤੇਰਾ।
ਕਿਸੇ ਨੂੰ ਕਿਸੇ ਦਾ, ਕਿਸੇ ਨੂੰ ਕਿਸੇ ਦਾ,
ਕਿਸੇ ਨੂੰ ਕਿਸੇ ਦਾ, ਕਿਸੇ ਨੂੰ ਕਿਸੇ ਦਾ,
ਕਿਸੇ ਨੂੰ ਕਿਸੇ ਦਾ, ਕਿਸੇ ਨੂੰ ਕਿਸੇ ਦਾ,
ਕਿਸੇ ਨੂੰ ਕਿਸੇ ਦਾ, ਕਿਸੇ ਨੂੰ ਕਿਸੇ ਦਾ।
ਪਰ ਮੈਨੂੰ ਆਸਰਾ ਤੇਰਾ ਸਤਿਗੁਰੂ, ਮੈਂ ਫੜਿਆ ਲੜ ਤੇਰਾ।
ਫੜਿਆ ਲੜ ਤੇਰਾ ਸਤਿਗੁਰੂ, ਮੈਂ ਫੜਿਆ ਲੜ ਤੇਰਾ।